बाईस साल तो इंसाफ की लड़ाई लड़ रही एन आर आई अठर साल महिला माफिया वालों की कोशिश बुजुर्ग महिला ने पुलिस प्रशासन लगाए दोष, टे किसी भी सरकार ने नहीं सुनी मेरी फरियाद एनआरआई जोगिंदर कौर संधु ने कहा मैं मानियोग राजपाल पंजाब मुख्यमंत्री पंजाब अति डीजीपी पंजाब तक पहुंच की थी पर कोई सुनवाई नहीं हुई उन्हें कहा हूं माफिया दे इन्ने हौसले वाद गए हैं कि मिति 11 नवंबर नू मेरे उत्ते गड्डी चढ़ा के जानू मारन दी कोशिश की थी गई मोर्चा प्रधान बलविंदर सिंह कुम्बड़ा ने पुलिस प्रशासन ते सरकार नु लंबे हथ की लैंडिया के हर मसले दी सुनवाई करवाने ले लगाने पेंदे हन ने आओ देख दे हां साढे चैनल दी टीम वालों कवरेज की विशेष रिपोर्ट। हम लगभग आज तक इस मामला थोड़ा इसे चलाना ਵਾਹਿਗੁਰੂ ਜੀ ਦਾ ਖਾਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਸਾਡੀ ਜਿਹੜੀ ਮੋਰਚੇ ਦੀ ਆਵਾਜ਼ ਹੈ ਇੱਕ ਸਰਟੀਫਿਕੇਟਾਂ ਨੂੰ ਲੈ ਕੇ ਐਸਬੀਸੀ ਮਹਾਪੰਚਾਇਤ ਪੰਜਾਬ ਬਲਰਕ ਸੱਤ ਰੇ ਦੀਆਂ ਲੇਟਾਂ ਕੋਲੇ ਮੋਰਚਾ ਲਾਇਆ ਜਿੱਥੇ ਨਾਲ ਦੀ ਨਾਲ ਜਿਹੜੇ ਪੀੜਤ ਪਰਿਵਾਰ ਨੇ ਤੇ ਵਾਹਨ ਆਰਾਈ ਹੋਣ ਜਾਂ ਦੂਜੇ ਆਪਣੇ ਲੋਕਲ ਆਮ ਇਥੋਂ ਵਿਅਕਤੀ ਹੋਣ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ ਆਪਣੀ ਡਿਮਾਂਡਾਂ ਨੂੰ ਲੈ ਕੇ ਆਪਣੀ ਦੁੱਖ ਤਕਲੀਫਾਂ ਨੂੰ ਲੈ ਕੇ ਤੁਹਾਡੇ ਰਾਹੀਂ ਅਸੀਂ ਸਰਕਾਰ ਤੱਕ ਤੇ ਅੰਨੇ ਤੇ ਬੋਲੇ ਗੁੰਗੇ ਅਫਸਰਾਂ ਤੱਕ ਆਵਾਜ਼ ਬਚਾਉਣ ਦੀ ਤੁਸੀਂ ਸਾਡੀ ਕਿਹੜੀ ਹੈ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ ਤੇ ਲੋਕਾਂ ਨੂੰ ਰਿਲੀਫ ਵੀ ਤੁਹਾਡੇ ਰਾਹੀਂ ਜੇਕਰ ਪ੍ਰੈਸ মিডিਆ ਸਹਿਯੋਗ ਦੇਵੇ ਤਾਂ ਬਹੁਤ ਸਾਰੀ ਜਿਹੜੀ ਰਿਲੀਫ ਲੋਕਾਂ ਨੂੰ ਮਿਲਦੀ ਹੈ ਤੇ ਮਿਲਦੀ ਵੀ ਰਹੂਗੀ ਤੇ ਮੇਰੀ ਬੇਨਤੀ ਅੱਜ ਦੀ ਬਰਾਦ ਸਾਡੇ ਮੈਟਰ ਅਜ ਸਾਹਿਬ ਬੀਬੀ ਜਗਿੰਦਰ ਕੌਰ ਸੰਧੂ ਜੀ ਐਨ ਆਰ ਆਈ ਜਿਹੜੇ ਪਿਛਲੇ 77 ਸਾਲ ਦੀ ਉਮਰ ਵਿੱਚ ਆਪਣੀ ਇੱਕ 22 ਸਾਲਾਂ ਤੋਂ ਲੜਾਈ ਲੜ ਰਹੇ ਨੇ ਆਪਣੀ ਪ੍ਰਾਪਰਟੀ ਨੂੰ ਲੈ ਕੇ ਜੈਦਾਦ ਨੂੰ ਲੈ ਕੇ ਕਿਵੇਂ ਜਿਹੜੇ ਨਜਾਇਜ਼ ਕਬਜ਼ੇ ਪਲਾਟਾਂ ਉਤੇ ਹੁੰਦੇ ਨੇ ਉਠੀਆਂ ਤੇ ਹੁੰਦੇ ਨੇ ਕਿਵੇਂ ਪੁਲਿਸ ਰਲ ਕੇ ਉਹਨਾਂ ਗੁੰਡਾਂ ਅੰਸਰਾ ਨਾਲ ਪੁਲਿਸ ਰਲ ਕੇ ਕਿਵੇਂ ਦੇ ਘਰੇ ਲੁੱਟਦੇ ਨੇ ਕਿਵੇਂ ਘੜੀਆਂ ਲੁੱਟਦੇ ਨੇ ਕਿਵੇਂ ਮੋਬਾਈਲ ਲੁੱਟਦੇ ਨੇ ਉਹ ਸਾਰੀ ਬੀਬੀ ਜਗਿੰਦਰ ਕੌਰ ਸੰਧੂ ਜੀ ਅੱਜ ਨਹੀਂ ਤੁਹਾਡੇ ਰਾਈ ਪਹਿਲਾਂ ਵੀ ਕਈ ਬਹੁਤ ਬਾਰੀ ਜਿਹੜੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਦੱਸ ਚੁੱਕੇ ਨੇ ਤੇ ਇਹਨਾਂ ਨੂੰ ਆਪਣੀ ਪ੍ਰਾਪਰਟੀ ਵਿਚਾਰਨ ਲਈ ਝੂਠੇ ਪਰਚੇ ਦਰਜ ਕਰਾਣੇ ਪਏ ਅੰਦਰ ਜਾਣਾ ਪਿਆ ਜ਼ਮਾਨਤਾਂ ਕਰਾਣੀਆਂ ਪਈਆਂ ਖੱਡਲਕਾਰ ਹੋ ਰਹੇ ਲੋਹਰਕੋੜ ਲੁਗਿਆਣੇ ਤੋਂ ਲੈ ਕੇ ਹਾਈ ਕੋਰਟ ਤੱਕ ਜਿਹੜਾ ਦਰਵਾਜ਼ਾ ਖੜਕਾਇਆ ਗਿਆ ਪਰ ਬੀਬੀ ਨੇ ਆਪਣਾ ਜਿਹੜਾ ਹੌਸਲਾ ਨਹੀਂ ਹਾਰਿਆ ਲੜਾਈ ਲੜਦੀ ਰਹੀ ਤੇ ਗੱਲ ਨਮੀ ਆਈ ਵੀ ਇਹਨਾਂ ਨੂੰ ਜਦੋਂ ਲੁਧਿਆਣਾ ਕੋਰਟ ਚੋਂ ਨਿਕਲਦੇ 22 ਦਿਨ ਪਹਿਲਾਂ ਉਥੋਂ ਕੋਰਟ ਦੇ ਤਰੀਕ ਤੇ ਜਾਂਦੇ ਪੇਸ਼ੀ ਤੇ ਜਾਂਦੇ ਗੱਡੀ ਲੈ ਕੇ ਆਉਂਦੇ ਜਿਹੜੇ ਗੁੰਡਾ ਅੰਸਰ ਐ ਜਿਹੜੇ ਵਿਰੋਧੀ ਪਾਰਟੀ ਐ ਉਹ ਗੱਡੀ ਲੈ ਕੇ ਆਉਂਦੇ ਗੱਡੀ ਪੈਰਾਂ ਤੇ ਚੜਾਈ ਜਾਂਦੀ ਐ ਤੇ ਇਹਨਾਂ ਨੂੰ ਮਾਰਨ ਤੋਂ ਤਕਰੀਬਨ ਹੋਰ ਤਾਂ ਕੋਈ ਗੱਲ ਨਹੀਂ ਸੀ ਉਹਨਾਂ ਨੂੰ ਏਸੀ ਵੀ ਮਾਰ ਦੋ ਕੰਮ ਖਤਮ ਹੋ ਜੂ ਪਰ ਨਹੀਂ ਕੰਮ ਨਹੀਂ ਖਤਮ ਹੁੰਦਾ ਜੇਕਰ ਇਹ ਬੀਬੀ ਨਾਲ ਕੋਈ ਵੀ ਅੰਸੁਗਾਵੀ ਯਾਦਾਂ ਦੀ ਘਟਨਾ ਵਾਪਰਦੀ ਹੈ ਉਹਦਾ ਇਹ ਬੀਬੀ ਕਹਿੰਦੀ ਵੀ ਜੱਸੀ ਅਧੇਕ ਰਜੇਸ਼ ਕੁਮਾਰ ਜਿਹੜਾ ਆਇਆ ਸੀ ਐਸਐਚਓ ਉਸ ਟਾਈਮ ਦਾ ਜਿਹਨੇ ਗਹਿਣੇ ਲੁੱਟੇ ਸੀ ਜਿਹਦਾ ਸਾਰਾ ਕੁਝ ਲੁੱਟੇ ਸੀ ਸਾਰਾ ਕਰਤਾ ਤਰਤਾ ਉਹ ਹੈ ਇੱਕ ਦੇਖੋ ਬੜੇ ਦੁਖ ਦੀ ਗੱਲ ਹੈ ਡੀਐਸਪੀ ਇਸ ਕੇਸ 'ਚ ਮੋਹਨ ਲਾਲ ਰਹੇ ਮੋਹਨ ਲਾਲ ਡੀਐਸਪੀ ਰਿਹਾ 40 ਸਾਲ ਨੌਕਰੀ ਕਰੀ ਹੁਣ ਰਿਟਾਇਰ ਹੋ ਗਿਆ ਉਹਨੇ ਫੇਕ ਬਿਆਨ ਬਣਾ ਕੇ ਬੀਬੀ ਦਾ ਆਪੇ ਬਿਆਨ ਬਣਾ ਕੇ ਆਪਣੀ ਇਨਕੁਆਇਰੀ ਚਲਾਇਆ ਵਾ ਸੀ ਤੇ ਉਹ ਸਾਰਾ ਜਦੋਂ ਆਰਟੀਆਈ 'ਚ ਖਲਾਸਾ ਹੁੰਦਾ ਹੈ ਹੁਣ ਕੋਰਟ ਨੂੰ ਕਹਿ ਰਹੀ ਹੈ ਸੀਪੀ ਲੁਧਿਆਣੇ ਨੂੰ ਵੀ ਤੁਸੀਂ ਦਾ ਰਿਕਾਰਡ ਪੇਸ਼ ਕਰੋ ਸੀਪੀ ਲੁਧਿਆਣੇ ਦਾ ਜਵਾਬ ਹੈ ਪੁਰਸ ਦਾ ਜਵਾਬ ਹੈ ਕੋਰਟ ਨੂੰ ਵੀ ਸਾਡੇ ਕੋਲ ਇੱਕ ਡੀਐਸਪੀ ਦਾ ਰਿਕਾਰਡ ਨਹੀਂ ਹੈ ਜੀ ਜਿਹੜਾ 40 ਸਾਲ ਲੋਕਰੀ ਕਰਕੇ ਗਿਆ ਸਰਵਿਸ ਕਰਕੇ ਗਿਆ ਜਿਹਨੂੰ ਪੈਨਸ਼ਨ ਮਿਲਦੀ ਹੈ ਜਿਹੜਾ ਸਾਰੇ ਬੈਨੀਫਿਟ ਲੈ ਗਿਆ ਉਹਦਾ ਰਿਕਾਰਡ ਕਹਿੰਦੇ ਸਰਕਾਰ ਸਾਡੇ ਕੋਲ ਇਸ ਰਿਕਾਰਡ ਨਹੀਂ ਹੈ ਕਿੱਡੀ ਅਨੁਮੋਸ਼ੀ ਦੀ ਕਰਨਾ ਕਿੱਡੀ ਪਾਗਲਪਣਾ ਲੋਕਾਂ ਦੇ ਕਿਵੇਂ ਮੂਰਖ ਬਣਾ ਰਹੇ ਨੇ ਮਾਨਯੋਗ ਸਾਡਾ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦਾ ਸੀ ਉਹ ਕਹਿੰਦਾ ਸੀ ਐਨਆਰਆਈ ਬਾਹਰੋਂ ਨੌਕਰੀਆਂ ਲੈਣਗੇ ਸਾਡਾ ਜਿਹੜਾ ਇਹ ਸਾਰਾ ਸਿਸਟਮ ਹੈ ਇਹ ਪੁੱਛ ਕੇ ਕੰਮ ਕਰਨਗੇ ਸਾਡਾ ਪਲਾਨ ਜਿਹੜਾ ਬਾਹਰ ਵੀ ਜਾਊਗਾ ਵਿਦੇਸ਼ਾਂ 'ਚ ਜਾਊਗਾ ਪਰ ਐਨਆਰਆਈ ਇੱਥੇ ਅੰਤ ਦੇ ਦੁਖੀ ਹੋਏ ਬੈਠੇ ਨੇ ਸਾਡੇ ਨਾਲ ਕਰਨਲ ਸਾਹਿਬ ਬੈਠੇ ਨੇ ਆਪਣੀ ਗੱਲ ਕਰਨਗੇ ਬੀਬੀ ਜਗਿੰਦਰਪੁਰ ਸੰਧੂ ਜੀ ਬੈਠੇ ਨੇ ਤੇ ਸਾਰੀ ਜਿਹੜੀ ਪ੍ਰਾਪਰਟੀ ਹੈ ਜਾਇਦਾਦ ਕਿਵੇਂ ਜਿਹੜੇ ਚੋਰਾਂ ਨਾਲ ਪੁਲਿਸ ਲੜ ਕੇ ਜਿਵੇਂ ਚੋਰਾਂ ਨਾਲ ਕੁੱਤੀ ਰਲੀ ਹੈ ਚੋਰਾਂ ਨਾਲ ਪੁਲਿਸ ਲੜ ਕੇ ਕਿਵੇਂ ਲੋਕਾਂ ਨੂੰ ਲੁੱਟ-ਕੁੱਟ-ਕਸੁੱਟ ਕੇ ਖੱਜਲ-ਖਵਾਰ ਕਰਦੇ ਨੇ ਤੇ ਜਿਹੜਾ ਮੈਂਟਲੀ ਅਫਸਰਟ ਕਰ ਦਿੰਦੇ ਨੇ ਇੱਥੇ ਲੋਕ ਤਾਂ ਕਿ ਉਹ ਬੰਦਾ ਆਪਣੀ ਪ੍ਰਾਪਰਟੀ ਜਾਇਦਾਦ ਭੁੱਲ ਕੇ ਆਪਣੀ ਜਾਨ ਬਚਾਣ ਦਾ ਜਫਿਕਰ ਪਿਆ ਹੋਇਆ ਹੈ ਇਸੇ ਕਰਕੇ ਮੈਂ ਹੁਣ ਉਹ ਬੇਨਤੀ ਕਰਦਾ ਬੀਬੀ ਜਗੀਂਦਰ ਕੌਰ ਸੰਧੂ ਜੀ ਤੁਹਾਨੂੰ ਆਪ ਖੁਦ ਸਾਰਾ ਕੁਝ ਦੱਸੂਗੀ ਤੇ ਜਿਹੜੀ ਸਰਕਾਰ ਹੈ ਉਹ ਸਰਕਾਰ ਦੀ ਕਹਿਣੀ ਤੇ ਕਤਨੀ ਵਿੱਚ ਫਰਕ ਬਹੁਤ ਹੈ ਹਾਥੀ ਦੇ ਦੰਦ ਖਾਣਦੇ ਹੋਰ ਨੇ ਦਿਖਾਣ ਦੇ ਹੋਰ ਨੇ ਤੇ ਅੱਧ ਦੇ ਲੋਕ ਜਿਹੜੇ ਦੁਖੀ ਪਏ ਪਏ ਨੇ ਕੈਦਾ ਕਾਨੂੰਨ ਦੀ ਨਾਂ ਦੀ ਜਗ੍ਹਾ ਜਿਹੜੀ ਪੰਜਾਬ 'ਚ ਕੋਈ ਅਜਮਨ ਲੱਗਦੀ ਰਹੀ ਗੱਲ ਇਹ ਹੈ ਪੰਜਾਬ ਸਰਕਾਰ ਵੱਲੋਂ ਅਕਸਰ ਕਿਹਾ ਜਾਂਦਾ ਵੀ ਜਿਹੜੇ ਐਨਆਰਆਈ ਨੇ ਉਹਾਂ ਦੀਆਂ ਪ੍ਰਾਪਰਟੀਆਂ ਦੀ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ ਤੇ ਉਹ ਬਹੁਤ ਇੱਕ ਕਿਸਮ ਦਾ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ ਵੱਡੇ ਵੱਡੇ ਐਲਾਨ ਆਏ। ਉਹ ਫੋਟੋਵਿਓ ਦੇਾਰੇ ਕੀ ਕਹਿੜਾ ਹੈ ਜੇ ਮਤਲਬ ਉਹ ਸਭ ਝੂਠ ਹੈ। ਸਰਕਾਰ ਕੈਂਪ ਲਾਂਦੀ ਹੈ। ਆ ਪਿਛੇ ਧਾਰੀਵਾਲ ਕੁਲਦੀਪ ਸਿੰਘ ਧਾਰੀਵਾਲ ਨੇ ਕੈਂਪ ਲਾਏ। ਬਿਲਕੁਲ ਫੇਕ ਹੈ। ਡਰਾਮੇਬਾਜ਼ੀ ਹੈ। ਇੱਥੇ ਐਨਆਰਆਈ ਕਮਿਸ਼ਨ ਬੈਠਿਆ, ਵਿੰਗ ਬੈਠਿਆ। ਬੀਬੀ ਨੇ 10 ਵਾਰੀ ਉੱਥੇ ਧਰਨਾ ਲਾ ਲਿਆ। ਉਹ ਬਿਲਕੁਲ ਡਰਾਮਾ ਸਾਬਤ ਹੋਇਆ ਜਾਂ ਕੀਤਾ ਸਾਬਤ ਹੋਇਆ। ਕੋਈ ਵੀ ਸਰਕਾਰੀ ਅਦਾਰੇ, ਕਮਿਸ਼ਨ ਕੋਈ ਸਭ ਫੈਲ ਹੋ ਚੁੱਕੇ ਨੇ। ਬੀਬੀ ਖੋਤਾਂ ਨੂੰ ਦੱਸ ਰਹੀ ਹੈ ਤੇ ਹੋਰ ਵੀ ਸਾਡੇ ਐਨਆਰਆਈਆਂ ਪਹਿਲਾਂ ਬਹੁਤ ਸਾਰੇ ਅੱਡੇ ਸਾਡੇ ਕੋਲੇ ਉਹ ਦੱਸ ਰਹੇ ਸੀ ਇਹ ਸਭ ਡਰਾਮੇਬਾਜ਼ੀ ਆ ਉਹਨਾਂ ਨਾਲ ਸੌਦੇਬਾਜ਼ੀ ਹੁੰਦੀ ਹੈ ਜਿਹੜੇ ਬੰਦੇ ਜਗ੍ਹਾ ਪ੍ਰਾਪਰਟੀ ਦੱਬਣ ਵਾਲੇ ਠੱਗੀ ਮਾਰਨ ਵਾਲੇ ਐ ਐਨਆਰਆਈਆਂ ਨਾਲ ਉਹਨਾਂ ਨਾਲ ਸੌਦੇਬਾਜ਼ੀ ਹੁੰਦੀ ਹੈ ਸਾਰੇ ਅਫਸਰ ਜਿਹੜੇ ਸੌਦੇਬਾਜ਼ ਨੇ ਉਹ ਵੀ ਕਿੱਥੇ ਇਨਸਾਫ ਦਵਾ ਦੇਣਗੇ ਅੱਛਾ ਜੀ ਤੁਸੀਂ ਕੀ ਕਹੋਗੇ ਸੁਵਿਧਿਤੇ ਜਿਹੜੇ ਤੁਸੀਂ ਇੰਨੇ ਉਹ ਧਰਨੇ ਲਾਏ ਤੇ ਉਸ ਤੋਂ ਪਹਿਲਾਂ ਤੁਸੀਂ ਕਾਬੇ ਪ੍ਰਸ਼ਾਸਨ ਤੱਕ ਹੀ ਪਹੁੰਚ ਕੀਤੀ 17 ਕੋਲ ਦੀ ਗਏ ਤੇ ਕੋਈ ਸਰਵਾਈਵਿੰਗ ਹੋਈ ਤੁਹਾਡੀ ਨਹੀਂ ਕੱਢੀ ਗਈ ਸਿਸ ਸਰਵਾਈ ਹੋਣੀ ਚਾਹੀਦੀ ਸੀ ਐਹੀ ਸੋਚ ਕੇ ਅਸੀਂ ਤੁਰੇ ਰਹੇ 13 12 2004 ਨੂੰ ਇਹਨਾਂ ਨੇ ਮੇਰੇ ਘਰ ਡਾਕਾ ਮਾਰਿਆ ਮੈਂ ਦਣਾ ਜਾਣੇ ਚਾਕੇ ਫਸ ਗਈ ਇੱਥੇ 1972 ਤੋਂ ਬਾਹਰ ਰਹਿਣੇ ਅਸੀਂ ਸਭ ਕੁਝ ਸੈਟਲਮੈਂਟ ਦਾ ਕੋਈ ਟੈਨਸ਼ਨ ਨਹੀਂ ਸਾਨੂੰ ਲੇਕਨ ਅਸੀਂ ਪਲਾਟ ਖਰੀਦ ਲਏ ਕੋਠੀਆਂ ਬਣਾ ਲਈਆਂ ਕਿ ਅਸੀਂ ਪੰਜਾਬੀ ਆ ਪਰ ਐਨੇ ਸੀ ਪਤਾ ਕਿ ਪੰਜਾਬ ਦੇ ਵਿੱਚ ਇਹ ਡੁਟੇਰਾ ਗਰੋਹ ਜਿਹੜਾ ਇਹ ਪਤਾ ਨਹੀਂ ਕਿੱਥੋਂ ਪੈਦਾ ਹੋ ਗਿਆ 13 12 2004 ਨੂੰ ਡਾਕਾ ਮਾਰਿਆ ਚਲੋ ਡਾਕਾ ਐਸਐਚਓ ਕਹਿੰਦਾ ਮੈਨੂੰ ਉੱਤੋਂ ਫੋਨ ਆ ਗਿਆ ਪਰਚਾ ਨਾ ਦਰਜ ਕਰਿਓ ਨਹੀਂ ਕੀਤਾ ਮੈਂ ਆਪਣੀ ਸੀਟ ਕੈਨਸਲ ਕਰਾ ਲਈ ਫਿਰ ਜਦੋਂ ਮੈਨੂੰ ਇੱਕ ਮਹੀਨੇ ਬਾਅਦ ਹਾਈ ਕੋਰਟ ਤੋਂ ਮੈਂ ਬਲੰਕਰ ਬੇਲ ਲੈ ਲਈ ਫਿਰ ਜਦੋਂ ਇਹਨੇ ਮੈਨੂੰ ਰਸਤੇ 'ਚ ਘੇਰ ਕੇ ਮੇਰਾ 골ਡ ਕੈਸ਼ ਮੋਬਾਈਲ ਮੇਰੇ ਡਾਕੂਮੈਂਟ ਸਾਰੇ ਐਸਐਸਚ ਨੇ ਕੋਈ ਫਿਰ ਫੜਿਆ ਗਿਆ ਇਹਦੇ ਬੋਡੀਗਾਰਡ ਨੇ ਬਿਆਨ ਦਿੱਤੇ ਮੇਰੀ ਅੱਖਾਂ ਸਾਹਮਣੇ ਇਹ ਸਾਲ ਲੁੱਟ ਹੋਈ ਇੱਥੇ ਪਰਚਾ ਦਰਜ ਹੋ ਗਿਆ ਫਿਰ ਆ ਜਿਹੜਾ ਹੈੱਡ ਕੁਆਰਟਰ ਆ ਪੰਜਾਬ ਦਾ ਪੁਲਿਸ ਦਾ ਫਿਰ ਅਗੇ ਜੀ ਕਹਿੰਦੇ ਪਰਚਾ ਨਾ ਦਰਜ ਕਰੋ ਇਹਨੂੰ ਪੈਸੇ ਦੇ ਦਿਓ ਸੈਸੀ ਕੋ ਮੰਗਤੇ ਆ ਇੱਕ ਔਰ ਦੇ ਗਲਤੋਂ ਗਹਿਣੇ ਲਾ ਰਹੇ ਇੱਕ ਔਰਨ ਦੇ ਹੱਥੋਂ ਮੋਬਾਈਲ ਕੋ ਉਹਦਾ ਬੈਗ ਖੋਇਆ ਜਾ ਰਿਹਾ ਇਹ ਕਿਹੜਾ ਤਰੀਕਾ ਹੈਗਾ ਚਲੋ ਉਹ ਵੀ ਹੋ ਗਈ ਆ ਫਿਰ ਤਾਂ ਮੇਰੇ ਪਿੱਛੇ ਪੈ ਗਿਆ ਜੀ ਬਹੁਤ ਕੁਝ ਹੋ ਗਿਆ ਬਹੁਤ 13 12 2004 ਤੋਂ 13 12 25 ਆ ਗਿਆ ਅਸੀਂ ਪੜ੍ਹੇ ਲਿਖੇ ਹੋਣ ਦੇ ਨਾਤੇ ਤੁਰੇ ਦੇ ਅਕੋਰਡਿੰਗ ਟੂ ਲਾਅ ਲੇਕਿਨ ਇੱਥੇ ਲਾਅ ਹੈ ਹੀ ਨਹੀਂ ਹੁਣ ਪਤਾ ਲੱਗਾ ਕਿ ਨਹੀਂ ਲਾਅ ਨਹੀਂ ਹੈਗਾ ਬੰਦੇ ਦਾ ਮਰਡਰ ਕਰ ਦੋ ਜੀ ਕਿਉਂ ਵੀ ਅਸੀਂ ਤਾਂ ਮਾਲਕਾਂ ਸਾਡਾ ਕਿਉਂ ਮਰਡਰ ਕਰ ਦੋ ਉਸ ਤੋਂ ਬਾਅਦ ਫਿਰ ਚੱਲੇ ਡੀਜੀ ਅਸੀਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਮੇਰੇ ਕੋਲ ਉਹਨਾਂ ਦੇ ਅੱਜ ਵੀ ਰਿਟਰਨ ਆਰਡਰਸ ਹੈ ਕਿ ਡੀਜੀਪੀ ਇਨਨੂ ਇਨਸਾਫ ਦੇ 2007 ਦੇ ਵਿੱਚ ਡੀਜੀਪੀ ਕੋਲ ਜਾਣ ਲੱਪੇ ਮੈਨੂੰ ਪੀਓ ਬੁਨਾਤਾ ਪੀਓ ਪੀਓ ਦੋ ਨਗਰ ਨੰਬੋਰ ਚ ਕੋਰੋਂ ਪਾ ਜਿਵੇਂ ਆਤਮਵਾਦ ਦੋ ਦਿਨ ਹੋਏ ਜੂੰ ਪੱਜੇ ਅਸੀਂ ਫਿਰ ਅਸੀਂ ਗਏ ਗਵਰਨਰ ਸਾਹਿਬ ਕੋਲ ਗਵਰਨਰ ਸਾਹਿਬ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ ਫਿਰ ਅਸੀਂ ਗਏ ਪ੍ਰਾਈਮ ਮਿਨਿਸਟਰ ਨੂੰ ਲੈਟਰਸ ਲਿਖਿਆ ਹੋਮ ਮਿਨਿਸਟਰ ਨੂੰ ਲੈਟਰਸ ਲਿਖਿਆ ਉਹ ਲੈਟਰਸ ਹੋਮ ਡਿਪਾਰਟਮੈਂਟ ਪੰਜਾਬ ਚ ਆ ਜਾਂਦੀ ਆ ਉਹ ਪੇਜਿੰਦਰ ਡੀਜੀਪੀ ਨੂੰ ਡੀਜੀ ਜਿੰਨਾ ਕ੍ਰਾਈਮ ਕਰਾਇਆ ਸਾਰਾ ਐਡੀਜੀਪੀ ਕ੍ਰਾਈਮ ਦੇ ਆਫਿਸ ਚੋਂ ਹੀ ਸਾਡੇ ਨਾਲ ਸਾਡੇ ਕੋਲ ਇੱਕ ਇੱਕ ਗੱਲ ਦਾ ਸਬੂਤ ਹੈ ਇਨ ਮੇ ਜੀ ਫੇਰ ਕਹਿੰਦੇ ਜੀ ਐਂ ਕਰੋ ਇਸ ਐਚਓ ਨੂੰ ਪੇ ਜੋ ਘਰ ਕੱਲੀ ਆ ਉਹਨ ਘਰੋਂ ਚੁੱਕ ਲੋ ਇਹਨਾਂ ਤੇ ਹੋਣਾ ਸੀ 11 ਕਰੋੜ ਦੀ ਡਫਰਮੇਸ਼ਨ ਫਾਈਲ ਉਪ ਕੋਰਟ ਦੇ ਵਿੱਚ ਕਿਉਂਕਿ ਮੇਰਾ ਕੋਈ ਕਸੂਰ ਇਨੀ ਨਿਕਲਿਆ ਉਹ ਤੋਂ ਡਰਨ ਲਈ ਕਹਿੰਦੇ ਜੀ ਐਂ ਕਰੋ ਇਹਨੂੰ ਕਿਡਨੈਪ ਕਰਕੇ ਲੈ ਜਾਓ ਅਨਨੋਨ ਜਗ੍ਹਾ ਉੱਥੇ ਤੋਂ ਮਾਫੀਨਾਮਾ ਲਿਖਾ ਕੇ ਕਿਸੰਦਾ ਇਹ ਦਾ ਸੁਭਾ ਚੜ ਨੋਟ ਬਣਾ ਕੇ ਮਰਡਰ ਕਰ ਦੋ ਉਸ ਨੂੰ ਇਹ ਕਿਹੜਾ ਇਹ ਕਿਹੜੀ ਡੈਮੋਕ੍ਰੇਸੀ ਆ ਇਹ ਕਿਹੜੇ ਹਮਨ ਰਾਈਟਸ ਆ ਇਹ ਕੀ ਸਾਨੂੰ ਨਹੀਂ ਪਤਾ ਲੱਗ ਰਿਹਾ ਹੁਣ ਡੀਜੀਪੀ ਸ਼ਾਮ ਨੇ ਰਾਹਿਤ ਸਾਹਿਬ ਨੂੰ ਕਿਹਾ ਵੀ ਤੂੰ ਸੁਣ ਕੀ ਗੱਲ ਆ ਫੋਨ ਆਇਆ ਬੀਬੀਆ ਬਿਆਨ ਲਿਖੇ ਆਪੇ ਲਿਖੇ ਉਹਨਾਂ ਨੇ ਇੱਥੇ ਵੀ ਜਿੱਤੇ ਸੱਜੀ ਹੈੱਡ ਕੁਆਟਰ ਆ ਮੋਹਾਲੀ ਉਹਨਾਂ ਨੇ ਤਾਂ ਕੋਈ ਇੰਤਹਾ ਹੀ ਨਹੀਂ ਛੱਡੀ ਉਹ ਸਾਡੇ ਨਾਲ ਧੱਕੇਸ਼ਾਹੀ ਕਰਨ ਦੀ ਸੋ ਮੈਂ 2 ਮਹੀਨੇ ਉਸ ਦੀ ਆਈਜੀ ਦੇ ਪਿੱਛੇ ਪਿੱਛੇ ਉਥੇ ਜੀ ਬੁੱਧਵਾਰ ਆਉਂਦਾ ਉਥੇ ਜੀ ਮੰਗਲਵਾਰ ਆਇਆ ਸੀ ਉਥੇ ਜੀ ਬੁੱਧਵਾਰ ਨਹੀਂ ਦਿੱਤਾ ਕੋਈ ਫੇਕ ਰਿਪੋਰਟ ਬਣਾ ਕੇ ਉਹਨਾਂ ਨੂੰ ਭੇਜ ਦਿੱਤੀ ਸਰ ਬਹੁਤ ਇੰਤਹਾ ਹੋਈ ਇਹਨਾਂ ਨੇ ਫੇਕ ਰਿਪੋਰਟਾਂ ਦੀ ਇਹਨਾਂ ਦੇ ਫੇਕ ਕੇਸਿਸ ਦੀ ਇਹਨਾਂ ਦੇ ਦੇ ਟ੍ਰਾਈ ਟੂ ਮਰਡਰ ਕਿਉਂ ਇਹਦਾ ਜਵਾਬ ਤਾਂ ਹੁਣ ਭਗਵਾਨ ਤੁਮਨ ਜੀ ਨੇ ਕਿਹਾ ਕਿ ਮੈਂ ਗੈਂਗਸਟਰ ਬਣੂ ਬਰਦਾਸ਼ਤ ਨਹੀਂ ਕਰਦਾ ਜੇ ਮੈਂ ਇਹਨਾਂ ਨੂੰ ਇਹ ਪੁੱਛ ਨਹੀਂ ਆ ਵੀ ਜਸਵਿੰਦਰ ਜੱਸੀ ਨੇ ਜੱਜ ਸਾਹਿਬ ਨੂੰ ਧਮਕੀ ਦਿੱਤੀ ਆ ਕਿ ਮੈਂ ਸ਼ਹਿਰ ਦੇ ਵਿੱਚ ਗੁੰਡੇ ਵਾਲੇ ਹੋਇਆ ਔਰ ਜੱਜ ਸਾਹਿਬ ਨੇ ਆਪਣੇ ਰਿਟਰਨ ਕਮੈਂਟਸ ਦਿੱਤੇ ਆ ਸੈਸ਼ਨ ਜੱਜ ਨੂੰ ਵੀ ਆ ਬੰਦਾ ਮੈਨੂੰ ਇਦਾਂ ਧਮਕੀ ਦੇ ਕੇ ਗਿਆ ਫੜੋ ਤਾਂ ਉਹ ਗਲਤਤਾ ਚਾਹ ਮੜਨੀ ਹੈ ਜੇ ਤੁਸੀਂ ਮੂੰਹ ਚੋਕੜਦੇ ਆ ਤੁਸੀਂ ਉਹਨੂੰ ਫੜੋ ਰਿਟਰਨ ਹੈ ਹਾਈ ਕੋਰਟ ਦੋਂ ਵਿਲੰਕਟ ਬੇਲ ਪਾੜਨਾ ਇੱਕ ਬਹੁਤ ਵੱਡਾ ਗੁਨਾਹ ਹੈ ਰਿਟਰਨ ਹੈ ਡੀਜੀਪੀ ਸਾਹਿਬ ਦੇ ਰਿਟਰਨ ਹੈ ਇੱਥੇ ਸੀਗਾ ਉਹ ਪੀਕੇ ਸੀ ਨਾ ਉਹ ਨੂੰ ਬਣਾਤਾ ਐਡੀਜੀਪੀ ਐਨਆਰਆਈ ਉਹ ਐਸਐਸਬੀ ਰੋਪੜ ਸੀ ਜਦੋਂ ਦਾ ਉਹ ਇਹਨਾਂ ਕ੍ਰਿਮੀਨਲਸ ਦੇ ਨਾਲ ਰਲਿਆ ਹੋਇਆ ਫਿਰ ਉਹਨੇ ਸਰ ਇੱਕ ਜਲੰਧਰ ਦੀ ਇੱਕ ਜਨਾਨੀ ਸੀਗੀ ਜੱਜੇਵਾਲੀ ਦੀ ਰਾਮਾ ਮੰਡੀ ਦੇ ਕੋਲ ਦੀ ਉਹ ਨੂੰ ਨਾਲ ਲੈ ਕੇ ਮੈਨੂੰ ਹੁਸ਼ਾਰਪੁਰ ਭਜਾਇਆ ਮੈਨੂੰ ਜਲੰਧਰ ਕਪੂਰਤਲਾ ਹੁਸ਼ਾਰਪੁਰ ਰੋਡ ਪਤਾ ਨਹੀਂ ਕਿੱਥੇ ਕਿੱਥੇ ਸੋ ਸ਼ੇਮਪੂ ਜਿਨ੍ਹਾਂ ਨੂੰ ADGP DGP ਬਣਾਉਂਦੇ ਇਹ ਸਾਰੇ ਕਿਸਾਈ ਨੂੰ ਫਾਈਲ ਪੜਾ ਦੋ ਉਹ ਇਨਸਾਬ ਲਿਖ ਦਊਗਾ ਬਟ ਇਹ ਨਹੀਂ ਦੀ ਕਿ ਹੁਣ ਇਨ ਦਾ ਲਾਸਟ ਅਸੀਂ ਇਹਨਾਂ ਨੂੰ ਕਹਿ ਕੇ ਕਿ ਥੱਕ ਗਏ ਆ ਇਹਨਾਂ ਦੀਆਂ ਫੇਕ ਰਿਪੋਰਟਾਂ ਸਾਰੀਆਂ RTI ਇਸ ਲੈ ਲਈਆਂ ਕੱਲ ਨੂੰ ਮੈਂ ਜਾਊਂਗੀ DGP ਸਾਹਿਬ ਕੋਲ ਕਿ ਆਹ ਜਿਹੜੀ ਚੀਜ਼ ਕੋਲ ਪੋਟਾਇਆ ਫੇਕ मेरे सामने सद अगर फेक ना हो तेन दोबारा नहीं बना सैकेंड थिंग चीफ मिनिस्टर पूछूंगी मेरा हिसाब दे मेरे गहने मेरा कैश मोबाइल सब कुछ साबित हो चुका है आई डोंट बॉदर के तुम की कर दे इस तो अलावा मैं अपना सामान ले बगैर वापस नहीं जाना ਇਹ ਜਿਹੜਾ ਹੈ ਤੁਸੀਂ ਕਿਹਾ ਤੁਹਾਡਾ ਸਭ ਕਹਿ ਕੇ ਹਟਨੇ ਤੁਹਾਡੇ ਤੇ ਅਟੈਕ ਕਰਵਾਇਆ ਗਿਆ ਜੀ ਤੇ ਉਹ ਨੂੰ ਮਾਫੀ ਵੱਲੋਂ ਕਰਵਾਇਆ ਗਿਆ ਤੇ ਕੀ ਹੋਇਆ ਉਸ ਦੇ ਬਾਰੇ ਸਰ ਮੈਂ ਤਾਂ ਇਹ ਜਿਹੜਾ ਡੀਐਸਪੀ ਮੋਹਨ ਲਾਲ ਹੈ ਇਹਨੂੰ ਫੜਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇਹਨੇ ਮੇਰੇ ਫੇਕ ਬਿਆਨ ਬਣਾ ਕੇ ਤਾਂ ਕੇਸ ਕੋਰਟ ਚ ਭੇਜਿਆ ਰਿਟਨ ਆ ਜੀ ਇਹ ਬੰਦੇ ਨੂੰ ਲੱਭਦੇ ਨੇ ਨਹੀਂ ਲੱਭਾ 5 ਸਾਲ ਖਰਾਬ ਹੋ ਗਏ ਸੀਪੀ ਲੁਧਿਆਣਾ ਨੇ ਉੱਥੇ ਭੇਜ ਦਿੱਤਾ ਕੋਰਟ ਦੇ ਵਿੱਚ ਕਿਉਂਕਿ ਨਾਨ ਅਵੇਲੇਬਲ ਵਾਰੈਂਟਸ ਨਿਕਲੀ ਹੋਸੀ ਕਿ ਕੋਰਟ ਤੋਂ ਵੀ ਇਹ ਰਿਕਾਰਡ ਪੇਸ਼ ਕਰੋ ਨੇਗੇ ਉੱਤੇ ਇਹਦੇ ਝੜਗੂ ਦੇ ਰਿਕਾਰਡ ਹੀ ਹਨ 7 2013 ਦੇ ਵਿੱਚ ਬਲਤ ਕਰਦਾ ਪਰਚਾ ਦਰਜ ਹੋਇਆ ਹੈ ਇਸ ਡੀਐਸਪੀ ਮੋਨ ਲਾਲ ਤੇ 04 ਤੋਂਡੇ ਕੋਲ ਕਹਤੇ ਹਨ ਇਹ ਰਿਕਾਰਡ ਸਭ ਕੁਝ ਹੈਗਾ ਉਹਨੂੰ ਬਚਾਉਣ ਦੀ ਕੋਸ਼ਿਸ਼ 'ਚ ਮੇਰਾ ਮਰਡਰ ਕਰਨ ਦੀ ਬਾਰ ਬਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਮੇਰਾ ਮਰਡਰ ਦਾ ਤਾਂ ਕੀਤੀ ਗਈ ਕੋਸ਼ਿਸ਼ ਹੈ ਤੁਹਾਡਾ ਮੂੰਹ ਬੰਦ ਕਰਵਾਇਆ ਮੇਰਾ ਮੂੰਹ ਬੰਦ ਕਰਨ ਲਈ ਛੇਵੀਂ ਵਾਰ ਕੋਸ਼ਿਸ਼ ਹੋਈ ਹੈ ਤੇ ਲੁਧਿਆਣੇ ਵਿੱਚ ਲਾਇਡ ਆਰਡਰ ਇਹਦਾ ਮਤਲਬ ਬਹੁਤ ਧੀ ਕੋ ਸਰ ਮੈਂ ਕੱਲੀ ਨਹੀਂ ਆ ਅਸੀਂ 77 ਬੰਦੇ ਸੀ ਇਹ ਜੇ ਸਟਾਫ ਚ ਖੜੇ ਸੀ ਜਦੋਂ ਅਮਰਦੀਪ ਸਿੰਘ ਰਾਏ ਐਸਐਸਪੀ ਸੀ ਇਹਨਾਂ ਨੇ ਉਹਨਾਂ ਦੇ ਪਰਚੇ ਦਰਜ ਕੀਤੇ 12 ਬੰਦਿਆਂ ਵੱਲੋਂ ਇੱਕ ਮੇਰੇ ਵੱਲੋਂ ਇੱਕ ਇੱਕ ਐਸਐਚਓ ਤੇ ਏਡੀਜੀਪੀ ਕ੍ਰਾਈਮ ਕਹਿੰਦਾ ਨੋ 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 ਚਾਕੇ ਬਾਰਡ ਰੇਂਜ ਤੇ ਲੱਗੇ ਬਾਰਡ ਰੇਂਜ ਤੇ ਅਸੀਂ ਮੁਹੰਮਦ ਮੁਸਤਾਫਾ ਮੁਹੰਮਦ ਉਸਵਾਨੇ ਬਿਨਾਂ ਫੈਲਾਣ ਤੋਂ ਕੈਨਸਲ ਕਰ ਦਿੱਤੇ ਸ ਇੱਕ ਹੋਵੇ ਤਾਂ ਉਹਦਾ ਨਾਮ ਲਈਏ ਨਾ ਇਹਦੇ ਬੇੜੀ ਡੁੱਬੀ ਪਈ ਹੈ ਇਹਨਾਂ ਦੀ ਕਾਡਿ ਨਾਲ ਕਿਹੜੇ ਕਿਹੜੇ ਸੀਨੀਅਰ ਅਧਿਕਾਰੀ ਨੇ ਇਸ ਤਰ੍ਹਾਂ ਮਤਲਬ ਗੇਨ ਸਾ ਦਿੱਤੀ ਜਦੋਂ ਸਰ ਸਾਡੀ ਕੰਪਲੇਂਟ ਜਾਂਦੀ ਸੀ ਸਾਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਰੋਪੜ ਤੇ ਫਤਿਹਗੜ ਸਾਹਿਬ ਕੀ ਆ ਉੱਥੇ ਚਲ ਜਾਂਦੀ ਸੀ ਇੱਕ ਮੇਰੀ ਕਮੇ ਮੈਂ 22 ਚੱਕਰ ਰੋਪੜ ਦੇ ਲਾਏ ਮੈਨੂੰ ਇਹ ਨਾ ਪਤਾ ਲੱਗੇ ਕਿ ਮੈਂ ਰੋਪੜ ਕੀ ਕਰਨਾ ਉਹ ਨਹੀਂ ਅਸੀਂ ਚੱਲ ਲੁਧਿਆਣੇ ਦੇ ਆ ਉਹ ਬਾਅਦ ਵਿੱਚ ਉਹ ਸਹਾਰਾ ਗਿਰੋ ਫੜ ਹੋ ਗਿਆ ਤਾਂ ਬਾਅਦ ਵਿੱਚ ਮਿਸਟਰ ਟੋਕੇ ਐਸਐਸਪੀ ਸੀਗੇ ਰੋਪੜ ਦੇ ਕਿੰਦੇ ਵਿਵਾਦ ਇਹਨੂੰ ਰੱਬ ਨੇ ਵਿਚਾਲਿਆ ਜੋ ਤੋਂ ਪ੍ਰੈਸ਼ਰ ਸੀਗਾ ਵੀ ਇਹਦੇ ਤੇ ਅੱਜ ਹੀ ਪਰਚਾ ਦਰਜ ਕਰਦੇ ਇਹਨਾਂ ਨੂੰ ਅੱਗ ਲੱਗ ਜੇ ਹੁਣ ਕਰ ਲੈਣ ਜਿੰਨੇ ਪਰਚੇ ਦਰਜ ਕਰਨੇ ਕੱਲ ਜਾਊਂਗੀ ਮੈਂ ਇੱਕ ਵੱਡੀ ਜੀਪੀ ਸਭ ਨੂੰ ਰੂਗ ਰੂਓ ਕਿ ਡੀਆਈਜੀ ਤਾਂ ਬੈਠਾ ਹੈਗਾ ਮੋਹਾਲੀ ਵੀ ਸੱਦ ਲਾ ਭਾਈ ਮੇਰੇ ਸਾਹਮਣੇ ਅਗਰ ਇਹਨਾਂ ਦੀ ਕੋਈ ਗੱਲ ਸੱਚੀ ਨਿਕਲਦੀ ਆ ਤਾਂ ਅਸੀਂ ਚੁੱਪ ਕਰ ਜਾਾਂਗੇ ਨਹੀਂ ਤਾਂ ਸਾਡਾ ਸਮਾਨ ਦਿਓ ਅਸੀਂ ਆਪਣੇ ਘਰ ਨੂੰ ਜਾਣਾ ਕਿਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗਣਾ ਉਹ ਕਿਹੜਾ ਪ੍ਰਸ਼ਾਸਨ ਹੈ ਹੀ ਨਹੀਂਗਾ ਕਿੱਤੇ ਪੁਲਿਸ ਉਹ ਮਰਦਰਾ ਕਾਤਲ ਆ ਸਨੇਚਰ ਆ ਲੈਂਡ ਗ੍ਰੈਬਰ ਆ ਦੱਸੋ ਜਦੋਂ ਪੁਲਿਸ ਇੱਕ ਐਸਐਚਓ ਆਉਂਦਾ ਜਦ ਤੁਹਾਡੇ ਡਾਕਾ ਚੋਰੀ ਜਾਂ ਲੜਾਈ ਹੋਵੇ ਤਾਂ ਥਾਣੇ ਤੋਂ ਪੁਲਿਸ ਆਉਂਦੀ ਆ ਜਦੋਂ ਉਹ ਐਸਐਚਓ ਤੁਹਾਡੇ ਗੱਲ ਤੋਂ ਗਹਿਣੇ ਲੌਂਦਾ ਖੁੰਦਾ ਰੁੱਟ ਕੋ ਕਰਦਾ ਹੱਸਦਾ ਉਹਨੂੰ ਪੁਲਿਸ ਕੰਗਰੇਸ ਸੀ ਜਿਵੇਂ ਯੀ ਮੈਂ ਚੁਟਕਲੇ ਮਾਰ ਕੇ ਸਟੇਜਾਂ ਚਲਾਈਆਂ ਭਗਵਾਨ ਜੀ ਨੇ ਓਵੇਂ ਅੱਜ ਸਰਕਾਰ ਚਲਾ ਰਹੇ ਚੁਟਕਲੇਬਾਜ਼ ਵਰਕੇ ਚੁਟਕਲਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਬਹੁਤ ਸਾਰੇ ਲੋਕਾਂ ਨਾਲ ਵਾਅਦੇ ਕੀਤੇ ਸੀ ਨਸ਼ਾ ਖਤਮ ਕਰਨ ਦੇ ਕ੍ਰੈਪਸ਼ਨ ਖਤਮ ਕਰਨ ਦੇ ਆ ਡੀਆਈਜੀ ਭੋਲਰ ਵਰਗੇ ਇੱਥੇ ਕਰੋੜਾਂ ਰੁਪਏ ਇਹਨਾਂ ਦੇ ਘਰਾਂ ਤੋਂ ਮਿਲਦੇ ਸ਼ਰਾਬ ਮਿਲਦੀ ਹੈ ਈਮ ਮਿਲਦੀ ਹੈ ਨਸ਼ਾ ਹੋਰ ਵੀ ਜਿਹੜਾ ਕੁਝ ਹੈਗਾ ਉਹ ਪੁਲਿਸ ਅਫਸਰਾਂ ਦੇ ਘਰ ਤੋਂ ਮਿਲਦਾ ਉਹ ਕਿਹੜੀ ਇਤੋਂ ਬੜੀ ਕੇਰੀ ਚਲਵਾਤ ਹੋਊਗੀ ਕ੍ਰੈਪਸ਼ਨ ਕਰਨ ਦਾ ਜਿਹੜਾ ਬੁਰੀ ਤਰ੍ਹਾਂ ਜਿਹੜਾ ਫੈਲ ਹੋ ਚੁੱਕਾ ਕੋਈ ਕ੍ਰੈਪਸ਼ਨ ਨਹੀਂ ਖਤਮ ਹੋਈ ਹਜ਼ਾਰਾਂ ਗੁਣਾ ਵਧੀ ਹੈ ਤੇ ਨਾ ਹੀ ਨਸ਼ਾ ਖਤਮ ਹੋਇਆ ਨਾ ਬੇਰੁਜ਼ਗਾਰੀ ਖਤਮ ਹੋਈ ਜਿਹੜੇ ਵਾਅਦੇ ਨੂੰ ਕੀ ਕਰਕੇ ਇੱਥੇ ਸਰਕਾਰ ਆਈ ਸੀ ਹੁਣ ਮੈਂ ਸਾਰੇ ਤੁਹਾਡੇ ਰਾਹੀਂ ਬੇਨਤੀ ਕਰਦਾ ਹਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦੀਆਂ ਚੋਣਾਂ ਆ ਗਈਆਂ ਜਿੱਦਾਂ ਸਰਕਾਰ ਨੇ 3.5 ਸਾਲ ਲੋਕਾਂ ਨਾਲ ਠੱਗੀਆਂ ਨਾਰੀਆਂ ਹਜ਼ਾਰ-ਹਜ਼ਾਰ ਰੁਪਈਆ ਬੀਬੀਆਂ ਨੂੰ ਕਹਿ ਕੇ ਦੇਆ ਨਹੀਂ ਹੈ ਬੇਰੁਜ਼ਗਾਰੀ ਨਹੀਂ ਖਤਮ ਹੋਈ ਨਸ਼ਾ ਖਤਮ ਨਹੀਂ ਹੋਇਆ ਜਿਨ੍ਹਾਂ ਦੇ ਬੱਚੇ ਸਰੰਜਾਂ ਲਾ ਕੇ ਟੀਕੇ ਲਾ ਕੇ ਲੋਕ ਮਰ ਰਹੇ ਨੇ ਬੀਬੀਆਂ ਦਰਾਤਰਾ ਕਰਦੀਆਂ ਫਿਰ ਰਹੀਆਂ ਨੇ ਉਹ ਸਾਰੀ ਬੀਬੀਆਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ ਇਹਨਾਂ ਨੂੰ ਸਬਕ ਜ਼ਿਲ੍ਹਾ ਪ੍ਰੀਸ਼ਦ ਵੋਟਾਂ 'ਚ ਆ 14 ਤਰੀਕ ਨੂੰ ਸਖਾ ਦਿਓ ਤਾਂ ਕਿ ਮੁੜ ਕੇ ਸਰਕਾਰ ਇਹ ਚੁਟਕਲੇ ਨਾ ਕਿ ਦੇ ਖੇਲੇ ਨਾ ਬੀਬੀ ਐਨ ਆਰ ਆਈ ਜਗਿੰਦਰ ਕੌਰ ਸੰਧੂ ਵੱਲੋਂ ਕੋਈ ਨਾ ਕੋਈ ਜੇ ਨਹੀਂ ਨਿਆਂ ਸਾਫ ਮਿਲਦਾ ਤਾਂ ਇਹ ਸਰਕਾਰ ਨੂੰ ਨਿਆਂ ਸਾਫ ਨਹੀਂ ਮਿਲਦਾ ਤਾਂ ਤੁਹਾਡੇ ਅੱਗੇ ਜਿਹੜੀ ਬੋਟ ਦੀ ਬਹੁਤ ਵੱਡੀ ਤਾਕਤ ਹੈ ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਉਸੇ ਤਰ੍ਹਾਂ ਬਰੰਗਵਾੜੋ ਜਿਵੇਂ ਆ ਦਿੱਲੀ ਤੋਂ ਬਰੰਗ ਕਰਕੇ ਬਿਹਾਰ ਤੋਂ ਬਰੰਗ ਕਰਕੇ ਇੱਥੇ ਪੰਜਾਬ 'ਚ ਫਿਰ ਰਹੇ ਨੇ ਜਿਵੇਂ ਅੱਗੇ ਸੁਣਿਆ ਸੀ ਵੀ ਇੱਥੇ ਪੰਜਾਬ 'ਚ ਸੈਕੰਡ ਹੈਂਡ ਗੱਡੀਆਂ ਆ ਜਾਂਦੀਆਂ ਵਿਕਣੀਆਂ ਦਿੱਲੀ ਤੋਂ ਪਰ ਹੁਣ ਸਾਡੇ ਕੋਲ ਮੰਤਰੀ ਮੁੱਖ ਮੰਤਰੀ ਉਪ ਮੁੱਖ ਮੰਤਰੀ ਇੱਥੇ ਪੰਜਾਬ 'ਚ ੱਟਕੇ ਖਾਂਦੇ ਫਿਰਦੇ ਨੇ ਤੇ ਸਾਰੇ ਦਿੱਲੀ ਤੋਂ ਭਜਾਏ ਆਏ ਨੇ ਤੇ ਤੁਹਾਡੇ ਤੁਹਾਡੀ ਬੇਨਤੀ ਹੈ ਇਹਨਾਂ ਨੂੰ ਉਸੇ ਤਰ੍ਹਾਂ ਦਿੱਲੀ ਭਰੰਗ ਮੋੜਿਆ ਜਾਵੇ ਜਿਵੇਂ ਇੱਥੇ ਆਏ ਆ ਇਹ। ਕੁੰਮੜਾ ਸਾਹਿਬ ਤੁਸੀਂ ਕਿਵੇਂ ਕਹਿ ਸਕਦੇ ਹੋ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਕਰੀਬ 55000 ਤੋਂ ਉੱਪਰ ਨੌਕਰੀਆਂ ਦਿੱਤੀਆਂ ਨਵੀਂ ਹੁਣ ਜਿੱਲੀ ਚੋਣ ਜਿੱਤ ਕੇ ਹਟਿਆ ਤੁਸੀਂ ਕਿਵੇਂ ਕਹਿ ਸਕਦੇ ਹੋ ਕੱਲ ਜਿਹੜੇ ਕੱਲ ਜਿਹੜੇ ਪੀਆਰਟੀਸੀ ਵਾਲੇ ਕੱਚੇ ਮੁਲਾਜ਼ਮ ਕੁੱਟੇ ਨੇ ਉਹਨਾਂ ਨੂੰ ਕਿਵੇਂ ਘ੍ਰਿਸਿਆ ਗਿਆ ਇੱਥੇ ਈਟੀਟੀ ਦੇ ਆਪ ਕੋ ਬੈਠੇ ਨੇ 5894 ਕਿਹੜੇ ਕਿਹੜੇ ਅਧਿਕਾਰਾਂ ਦੀ ਗੱਲ ਕਰੀਏ ਕਿਹੜੇ ਪੱਕੇ ਨੇ ਕਿਹੜੀ ਲਿਸਟਾਂ ਦਾ ਕਿਸੇ ਨੂੰ ਮਿਲਦੀਆਂ ਨਹੀਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਸੈਕਟਰ ਚ ਤੁਹਾਡੇ ਸ਼ਹਿਰ ਚ ਮੇਰੇ ਪਿੰਡ ਚ ਦੱਸਣ ਵੀ ਯਕੀਨੀਆਂ ਨੌਕਰੀਆਂ ਦੇ ਦੀਆਂ ਮੈਨੂੰ ਨਹੀਂ ਪਤਾ ਇਹ ਲਿਸਟਾਂ ਕਿੱਥੋਂ ਬਣੀਆਂ ਕਿੱਥੇ ਨਹੀਂ ਇਹ ਸਿਰਫ ਤਾਂ ਸਿਰਫ ਐਡ ਹੈ ਧੋਖੇਬਾਜ਼ੀਏ ਲੋਕਾਂ ਦਾ ਅੰਕੜੇ ਕਿਤੇ ਵੀ ਨਹੀਂ ਲੱਭਦੇ ਅੱਜ ਕਰਜ਼ੇ ਤੋਂ ਕਰਜ਼ਾ ਲੈ ਕੇ ਸਰਕਾਰ ਚੱਲ ਰਹੀ ਹੈ ਕਿੰਨੇ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ ਇੱਕ ਜਮ੍ਹਾਂ ਦਾ ਬੱਚਾ ਲੱਖ ਲੱਖ ਡੇਡ ਡੇਡ ਲੱਖ ਰੁਪਏ ਦੀ ਦੇਣਦਾਰੀ ਚ ਜਿਹੜਾ ਕੱਲਾ ਜਮ੍ਹਾਂ ਅੱਜ ਬੱਚਾ ਜਮ੍ਹਿਆ ਉਹਦੇ ਲੱਖ ਡੇਡ ਲੱਖ ਰੁਪਏ ਦਾ ਕਰਜ਼ਾ ਹੈਗਾ ਦੱਸੋ ਕਿਹੜੀ ਸਰਕਾਰ ਹੈ ਕੱਲ ਪਰਸੋਂ ਅੰਕੜੇ ਆਏ ਨੇ ਸਾਰੀ ਸਟੇਟਾਂ ਤੋਂ ਪਹਿਲੇ ਨੰਬਰ ਤੇ ਪੰਜਾਬ ਤੇ ਕਰਜ਼ਾ ਜਿਹੜਾ ਸਭ ਤੋਂ ਵੱਧ ਕਰਜ਼ਾ ਪੰਜਾਬ ਤੇ ਹੈ ਹੁਣ ਸਰ ਹੁਣ ਮੈਡਮ ਦੇ ਇਸ ਕੇਸ ਦੇ ਵਿੱਚ ਮੋਰਚੇ ਵੱਲੋਂ ਮੋਰਚੇ ਵੱਲੋਂ ਅਸੀਂ ਪਹਿਲਾਂ ਵੀ ਬਹੁਤ ਸਾਰਾ ਜਿਹੜਾ ਬੀਬੀ ਦਾ ਸਹਿਯੋਗ ਦਿੱਤਾ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਜਦੋਂ ਵੀ ਕਿਤੇ ਬੀਬੀ ਨੂੰ ਡੀਜੀਪੀ ਦਾ ਅਫਸਰ ਦਾ ਇਹ ਆ ਲੁਧਿਆਣੇ ਦਾ ਇਹ ਹੈ ਤੇ ਨਾਰੀ ਵਿੰਗ ਦਾ ਇਸ ਇੰਨੀ ਇੰਦਰਾ ਕਮਿਸ਼ਨ ਦਾ ਕਿਤੇ ਘਰੋ ਕਰਦਾ ਪਵੇ ਧਰਦਾ ਲਾਣਾ ਪਵੇ ਅਸੀਂ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਸਕਦੇ ਹਾਂ ਪਰ ਜਿਹੜੇ ਅੰਨੇ ਤੇ ਬੋਲੇ ਅਫਸਰ ਬੈਠੇ ਨੇ ਉਹ ਆਪਣੀ ਮਰਜ਼ੀ ਕਰਦੇ ਨੇ ਤੁਹਾਡੇ ਹੱਥ 'ਚ ਬਹੁਤ ਵੱਡੀ ਤਾਕਤ ਹੈ ਪ੍ਰੈਸ 'ਚ ਮੀਡੀਆ 'ਚ ਤਾਂ ਕਿ ਤੁਸੀਂ ਲੋਕਾਂ ਦਾ ਸਹਿਯੋਗ ਦੇ ਕੇ ਬਹੁਤ ਸਾਰਾ ਜਿਹੜਾ ਨਿਆਂ ਸਾਫ ਮਿਲ ਸਕਦਾ ਹੈ ਅੱਛਾ ਤੁਸੀਂ ਪ੍ਰਸ਼ਾਸਨਰ ਤੇ ਸਿੱਧਾ ਇਲਜ਼ਾਮ ਲਗਾ ਰਹੇ ਕਹਿੰਦੇ ਜੀ ਉਹਨਾਂ ਕੋਲ ਕੀ ਸਬੂਤ ਹੈਗੇ ਨੇ ਉਹਨਾਂ ਕੋਲ ਜਿਹੜੇ ਸਬੂਤ ਨੇ ਜਿਹੜਾ ਇੱਕ ਗਨਮੈਨ ਐਸਐਚਓ ਦੇ ਨਾਲ ਗੱਡੀ 'ਚ ਬੈਠਿਆ ਅਰਕੇਸ਼ ਕੁਮਾਰ ਦੇ ਨਾਲ ਗਨਮੈਨ ਬੈਠਾ ਉਹ ਕਹਿੰਦਾ ਮੇਰੇ ਸਾਹਮਣੇ ਬੀਬੀ ਤੋਂ ਗਹਿਣੇ ਖੋਏ ਐ ਮੋਬਾਈਲ ਖੋਏ ਐ ਪੈਸੇ ਖੋਏ ਐ ਇਹ ਤੋਂ ਵੱਡਾ ਹੋਰ ਪ੍ਰੂਫ ਕੀ ਹੋਊਗਾ ਜਿਹੜੀ ਆਰਟੀਆਈ ਚ ਖਲਾਸਾ ਹੁੰਦਾ ਵੀ ਇੱਕ ਫੇਕ ਬਿਆਨ ਬਣਾ ਕੇ ਡੀਐਸਪੀ ਨੇ ਬੀਬੀ ਦੇ ਖਿਲਾਫ ਜਿਹੜੀ ਸਟੇਟਮੈਂਟ ਦੇਦੀ ਉਹ ਤੋਂ ਵੱਡਾ ਸਬੂਤ ਕੀ ਹੋਊਗਾ ਆਰਟੀਆਈ ਐ ਚ ਸਬੂਤ ਆ ਗਏ ਕੋਰਟਾਂ ਦੇ ਸਬੂਤ ਆ ਗਏ ਇੱਕ ਗਨਮੈਨ ਐਸਐਚਓ ਦੇ ਖਿਲਾਫ ਬਿਆਨ ਦੇ ਗਿਆ ਕਹੀ ਦੇ ਗਿਆ ਦੱਸੋ ਉਹ ਕਿਹੜੇ ਸਬੂਤ ਦਈਏ ਬੀਬੀ ਅੱਛਾ ਸੰਤੋਜੀ ਜੀ ਜੀਨਾ ਨੇ ਫੌਟੇ ਤੇ ਅਟੈਕ ਕੀਤਾ ਵਾ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਸਾਨੂੰ ਪਹਿਚਾਨ ਹੈ ਜਾਂ ਸੰਜੇ ਦੇ ਪਿੱਛੋਂ ਗੱਡੀ ਆ ਕੇ ਮੇਰੇ 'ਚ ਵੱਜੀ ਆ ਮੈਂ ਤਾਂ ਤੁਰ ਹੀ ਜਾ ਰਹੀ ਸੀ ਪਖਵਾਲ ਰੋਡ ਨੂੰ ਮੈਂ ਚੜਨਾ ਸੀਗਾ ਤੇ ਤੁਸੀਂ ਆਪਣੀ ਸਾਈਡ 'ਚ ਤੁਰਿਆ ਹੋ ਤਾਂ ਦੇ 'ਚ ਕੋਈ ਗੱਡੀ ਨਹੀਂ ਮਾਰ ਸਕਦਾ ਜੇ ਤੁਸੀਂ ਗੱਡੇ ਜਾਂ ਇੱਧਰ ਉੱਧਰ ਜਾਉਂ ਉੱਥੇ ਪਾਸੇ ਤੁਰਿਓ ਮੈਂ ਤਾਂ ਆਪਣੀ ਸਾਈਡ 'ਚ ਤੁਰਿਓ ਸੀ ਜਦੋਂ ਗੱਡੀ ਮੇਰੇ 'ਚ ਆ ਕੇ ਵੱਜੀ ਕੋਈ ਥੋੜੇ ਵਰਗੇ ਉਹਦੇ ਬੈਂਕ ਐਮਪਲੋਈ ਸੌਟ ਜੋ ਉੱਥੇ ਰਸ਼ਵੜਾ ਹੁੰਦਾ ਬੈਂਕ ਸਿਕਿਉਰ ਉਹ ਪੱਜਲੇ ਉਹਨਾਂ ਨੇ ਸਾਡੇ ਕਿਹਨੇ ਤਾਂ ਮੇਰਾ ਤਾਂ ਪੈਰ ਤੋੜ ਦੇਣਾ ਸੀ ਮੈਂ ਤਾਂ ਅੱਜ ਤੁਰ ਵੀ ਨਹੀਂ ਸਕਣਾ ਸੀਗਾ ਲੇਕਿਨ ਉਹਨਾਂ ਨੇ ਮੇਰੇ ਕੋਲ ਕੰਟਰੋਲ ਕਰ ਲਿਆ ਔਰ ਮੈਨੂੰ ਕੋਈ ਹੋਸ਼ ਨਹੀਂ ਰਹੀ ਮੇਰੀ ਮੇਰਾ ਪੈਰ ਇੰਨੀ ਜ਼ੋਰ ਦੀ ਟੁੱਟ ਗਿਆ ਦਰਦ ਹੋ ਗਿਆ ਉਹਦੇ ਪਈਏ ਥੱਲੇ ਆ ਗਏ ਉਸ ਮੈਨੂੰ ਕੋਈ ਸ਼ੁਰਤ ਨਹੀਂ ਉਹ ਕਹਿੰਦੇ ਸੀ ਪੁਲਿਸ ਬੁਲਾਓ ਪੁਲਿਸ ਇਜ਼ ਸੋ ਸ਼ੇਮਫੁਲ ਐਨੀਵੇ ਮੈਂ ਜਿੰਨੇ ਦਰਦ ਕੱਟੇ ਆ ਹੁਣ ਤੱਕ ਕੱਲ ਨੂੰ ਮੈਂ ਜਾ ਕੇ ਇੱਕ ਵਾਰੀ ਡੀਜੀਪੀ ਨੂੰ ਦੱਸਣਾ ਰੂਬਰੂ ਹੋ ਕੇ ਦੱਸਣਾ ਨੇ ਮਿਲੂਗਾ ਉੱਥੇ ਬਠੂਗੀ ਉੱਥੇ ਵੇਟ ਕਰੂੰਗੀ ਇਹਨੇ ਵੀ ਕਰ ਚੁੱਕੀ ਹੈ ਡਰਾਮੇ ਉਸ ਤੋਂ ਬਾਅਦ ਜਿਹੜਾ ਸਾਡਾ ਹੋਮ ਡਿਪਾਰਟਮੈਂਟ ਹੈ ਉਹਦੇ ਥੱਲੇ ਆ ਸਾਰੀ ਪੁਲਿਸ ਉਹ ਤੋਂ ਵਜਾ ਕੇ ਉਹਨਾਂ ਨੂੰ ਪੁੱਛੂੰਗੀ ਸੀਐਮ ਨਹੀਂ ਮਿਲਦਾ ਕੋਈ ਬਾਤ ਨਹੀਂ ਜਿਹੜਾ ਹੋਮ ਡਿਪਾਰਟਮੈਂਟ ਆ ਉਹ ਸੀਐਮ ਹੀ ਚਲਾਉਂਦਾ ਮੈਂ ਇਹਨਾਂ ਨੂੰ ਮੇਲਸ ਵੀ ਕੀਤੀਆਂ ਇਹਨਾਂ ਦੇ ਮੈਨੂੰ ਜਵਾਬ ਵੀ ਆਏ ਆ ਬਹੁਤ ਕੁਝ ਹੋ ਗਿਆ ਜੀ ਪਰチェ ਹੋਏ ਕੋਰਟ ਤੋਂ ਜਿੱਤਲੇ एनर्जी डिफॉर्मेशन केस पाते इधरच रंजीत का जी तू गलत काम करदे हो अस्सी प्रिकॉशन ਲੈ ਰਹੇ ਆ ਅਕੋਰਡਿੰਗ ਟੂ ਲਾ ਜੇ ਤੁਸੀਂ ਗਲਤੀ ਨਾ ਕਰੋ ਅਸੀਂ ਤਾਂ ਪਰਦੇਸੀ ਆ ਕੇ ਫਸ ਕੇ ਹੁਣ ਤੱਕ ਤਾਂ ਮੈਂ 25 ਕਰੋੜ ਵੈਸੀ ਕਮਾ ਲੈਣਾ ਸੀਗਾ ਮੈਂ ਮੈਂ ਤਾਂ ਸੜਕ ਤੇ ਬਹੁਤ سارے ਹਾਦਸੇ ਹੁੰਦੇ ਨੇ ਐਕਸੀਡੈਂਟ ਹੁੰਦੇ ਤੁਸੀਂ ਕੀ ਮੈਂ ਦਾਅਵੇ ਨਾਲ کہہ ਸਕਦਾ ਕਿ ਉਹਨਾਂ ਲਈ ਸੌਰੀ ਸਰ ਐਦਾਂ ਨਹੀਂ ਹੁੰਦਾ ਜਿੱਦਾਂ ਮੇਨਰ ਹੋਈ ਸੀ ਕੋਰਟ ਛੋ ਨਿਕਲਦੇ ਜਿਹਦੇ ਖਿਲਾਫ ਐਦਾਂ ਨਹੀਂ ਪਹੁੰਚ ਗਏ ਹੋਰ ਵੀ ਦੁਨੀਆ ਜਾ ਰਹੀ ਸੀ ਉਹਨਾਂ ਨੇ ਕਿ ਕਿ ਉਹ ਮੁੰਡਿਆਂ ਨੇ ਜਦੋਂ ਆਣ ਕੇ ਉਹ ਗੱਡੀ ਨੂੰ ਐਸਾ ਪੁਸ਼ ਕੀਤਾ ਮੇਰੇ ਤਾਂ ਕੁਛ ਨਹੀਂ ਸੀ ਲੱਗਦੇ ਨਾਲੇ ਚੌਥੀ ਪੰਜਵੀਂ ਘਟਨਾ ਜੀ ਇਹ ਪਹਿਲੀ ਘਟਨਾ ਨਹੀਂ ਚੌਥੀ ਪੰਜਵੀਂ ਘਟਨਾਗੇ ਪਹਿਲਾਂ ਮੇਰੀ ਗੱਡੀ ਟਰੱਕ ਸੱਲੇ ਦਿੱਤੀ ਲੇਕਿਨ ਫਿਰ ਬਚ ਗਈ ਨਹਿਰ ਦੇ ਵਿੱਚ ਛੱਡਣ ਲੱਗੇ ਸੀ ਲੇਕਿਨ ਐਂਡ ਤੇ ਜਾ ਕੇ ਗੱਡੀ ਬਚ ਗਈ ਗੱਡੀ ਗੁੱਡੀ ਸਾਰੀ ਟੁੱਟ ਗਈ 48 ਐਚਾ ਚੰਡੀਗੜ੍ਹ ਦੇ ਵਿੱਚ ਅਸੀਂ ਉਹ ਗੱਡੀ ਠੀਕ ਕਰਾਈ ਚਲੋ ਫਿਰ ਮੈਨੂੰ ਨਵੀਂ ਗੱਡੀ ਲੈਤੀ ਕਰ ਦਿਆ ਨੇ ਇਹ ਰਜੇਸ਼ ਕੁਮਾਰ ਹੁਣੀ ਉਹ ਚੋਰੀ ਕਰਕੇ ਲੈ ਗਏ ਵੀ ਮੇਰੀ ਕੋਠੀ ਸਰ ਮੈਂ ਆਪਣੇ ਬੇਟੇ ਲਈ ਖੁਸ਼ੀਆਂ ਨਾਲ ਬਣਾਈ ਸੀ ਉਹ ਇੱਕ ਫਰਜੀ ਬੰਦਾ ਖੜਾ ਕਰਕੇ ਕੋਠੀ ਵੇਚ ਦਿੱਤੀ ਮੈਂ ਨਾ ਸਾਡੇ ਬੱਤੀ ਤੋਲੇ ਸੋਨਾ ਇਹਨੇ ਲੁੱਟਿਆ ਪਹਿਲਾਂ ਡਾਕਾ ਮਾਰ ਕੇ ਲੁੱਟਿਆ ਫੇ ਗੱਲ ਤੋਂ ਲਾ ਲੈ ਕਿਸ ਦੱਸੋ ਕਿਹੜਾ ਸਬੂਤ ਦਈਏ ਹਾਈ ਕੋਰਟ ਦਾ ਸਬੂਤ ਹੈ ਹਾਈ ਕੋਰਟ ਨੇ ਕਿਹਾ ਕਿ ਇਹਨੂੰ ਸੱਤ ਦਿਨ ਦਾ ਨੋਟਿਸ ਦਿੱਤੇ ਬਗੈਰ ਬੁਲਾਉਣਾ ਨਹੀਂ ਰਜੇਸ਼ ਕੁਮਾਰ ਨੇ ਪਾੜ ਕੇ ਸੋਣ ਦਿੱਤਾ ਕਹਿੰਦਾ ਅਸੀਂ ਨਹੀਂ ਮੰਨਦੇ ਕਿਹੜੇ ਕਿਹੜੇ ਸਬੂਤ ਲੈਣੇ ਮੇਰੇ ਤੋਂ ਲੋ ਸੀਐਮ ਦੇ ਡੀਜੀਪੀ ਨੇ ਡੀਜੀਪੀ ਕਹਿ ਰਿਹਾ ਇਹਨੂੰ ਨਾ ਫਸਾਓ ਡੀਜੀਪੀ ਨੇ ਰਿਟਰਨ ਆਰਡਰ ਦਿੱਤਾ ਵੀ ਕਿਸੀ ਨਾ ਨੂੰ ਇਹ ਆਈਜੀ ਸੀਗਾ ਨੇ ਮੰਨਿਆ ਇਹਨੇ ਐਥੋਂ ਤੱਕ ਇੱਕ ਜੱਜ ਮੋਲ ਲੈ ਲਈ ਕਿ ਐਂਦਾ ਕਰੋ ਇਹਨੂੰ ਸਜ਼ਾ ਕਰ ਦਿਓ ਐਂਦੇ ਸਜ਼ਾ ਕਿੰਦਾ ਕਰ ਦੋ ਬਰੀ ਹੋ ਗਏ ਦੁੱਖ ਤਾਂ ਇਹਨਾਂ ਨੂੰ ਬਰੀ ਹੋਣ ਦਾ ਥੈਂਕ ਯੂ ਮੈਮ ਸਬੂਤ ਜਿੰਨੇ ਕੋਲੋਂ